ਇਮਾਨਦਾਰੀ ਤੇ ਸਿਆਣਪ ਦੀ ਜਿੱਤ। ਪੁਰਾਣੇ ਜ਼ਮਾਨੇ ਦੀ ਗੱਲ ਹੈ। Baghdad ਸ਼ਹਿਰ ਵਿੱਚ ਇੱਕ ਬਾਦਸ਼ਾਹ ਹਕੂਮਤ ਕਰਦਾ ਸੀ। ਉਸ ਦਾ ਨਾਮ ਹਾਰੂਨ ਅਲ ਰਸ਼ੀਦ ਸੀ। ਉਹ ਬਹੁਤ ਇਨਸਾਫ਼ ਪਸੰਦ ਅਤੇ ਨੇਕ ਦਿਲ ਸੀ, ਪਰ ਕਦੇ-ਕਦੇ ਉਸ ਦਾ ਮਿਜ਼ਾਜ ਤੇਜ਼ ਹੋ ਜਾਂਦਾ ਸੀ। ਉਸ ਦੇ ਦਰਬਾਰ ਵਿੱਚ ਹਰ ਰੋਜ਼ ਲੋਕ ਆਪਣੀਆਂ ਮੁਸ਼ਕਲਾਂ ਲੈ ਕੇ ਆਉਂਦੇ ਸਨ। Baghdad ਸ਼ਹਿਰ ਤੋਂ ਦੂਰ ਇੱਕ ਛੋਟੇ ਜਿਹੇ ਪਿੰਡ ਵਿੱਚ ਇੱਕ ਸੌਦਾਗਰ ਰਹਿੰਦਾ ਸੀ, ਜਿਸ ਦਾ ਨਾਮ ਅਹਿਮਦ ਸੀ। ਅਹਿਮਦ ਬਹੁਤ ਇਮਾਨਦਾਰ ਅਤੇ ਮਿਹਨਤੀ ਸੀ। ਅੱਲ੍ਹਾ ਨੇ ਉਸ ਨੂੰ ਚੰਗੀ ਅਕਲ ਦਿੱਤੀ ਸੀ ਅਤੇ ਉਹ ਹਰ ਮੁਸ਼ਕਲ ਦਾ ਹੱਲ ਕੱਢ ਲੈਂਦਾ ਸੀ। ਲੋਕ ਉਸ ਨੂੰ ਚਲਾਕ ਸੌਦਾਗਰ ਕਹਿੰਦੇ ਸਨ। ਇੱਕ ਦਿਨ ਅਹਿਮਦ ਨੇ ਸੋਚਿਆ ਕਿ ਉਸ ਨੂੰ Baghdad ਸ਼ਹਿਰ ਜਾ ਕੇ ਆਪਣਾ ਕਾਰੋਬਾਰ ਵਧਾਉਣਾ ਚਾਹੀਦਾ ਹੈ। ਉਸ ਨੇ ਆਪਣੇ ਘਰ ਵਾਲਿਆਂ ਨੂੰ ਸਲਾਹ ਕੀਤੀ। ਸਭ ਨੇ ਉਸ ਨੂੰ ਹੌਸਲਾ ਦਿੱਤਾ ਅਤੇ ਦੁਆਵਾਂ ਦਿੱਤੀਆਂ। ਅਹਿਮਦ ਨੇ ਆਪਣੀ ਥੋੜ੍ਹੀ ਜਿਹੀ ਪੂੰਜੀ ਅਤੇ ਕੁਝ ਕੀਮਤੀ ਸਾਮਾਨ ਲਿਆ ਅਤੇ Baghdad ਵੱਲ ਚੱਲ ਪਿਆ। ਸਫ਼ਰ ਲੰਮਾ ਅਤੇ ਮੁਸ਼ਕਲ ਸੀ। ਅਹਿਮਦ ਨੂੰ ਕਈ ਦਿਨ ਚੱਲਣਾ ਪਿਆ। ਰਸਤੇ ਵਿੱਚ ਉਸ ਦੀ ਮੁਲਾਕਾਤ ਬਹੁਤ ਸਾਰੇ ਲੋਕਾਂ ਨਾਲ ਹੋਈ। ਕੁਝ ਚੰਗੇ ਸਨ ਅਤੇ ਕੁਝ ਬੁਰੇ। ਉਸਨੇ ਹਰ ਮੁਸ਼ਕਲ ਦਾ ਸਾਹਮਣਾ ਸਬਰ ਅਤੇ ਸਿਆਣਪ ਨਾਲ ਕੀਤਾ। ਅੱਲ੍ਹਾ 'ਤੇ ਭਰੋਸਾ ਰੱਖਦੇ ਹੋਏ ਉਹ ਅੱਗੇ ਵਧਦਾ ਗਿਆ। Baghdad ਪਹੁੰਚਦੇ ਹੀ ਅਹਿਮਦ ਹੈਰਾਨ ਰਹਿ ਗਿਆ। ਉਸਨੇ ਇੰਨਾ ਵੱਡਾ ਅਤੇ ਖੂਬਸੂਰਤ ਸ਼ਹਿਰ ਪਹਿਲਾਂ ਕਦੇ ਨਹੀਂ ਦੇਖਿਆ ਸੀ। ਹਰ ਪਾਸੇ ਰੌਣਕ ਸੀ। ਬਾਜ਼ਾਰਾਂ ਵਿੱਚ ਲੋਕਾਂ ਦੀ ਭੀੜ ਸੀ। ਅਲੱਗ-ਅਲੱਗ ਮੁਲਕਾਂ ਤੋਂ ਆਏ ਸੌਦਾਗਰ ਆਪਣਾ ਸਮਾਨ ਵੇਚ ਰਹੇ ਸਨ। ਅਹਿਮਦ ਨੇ ਵੀ ਇੱਕ ਛੋਟੀ ਜਿਹੀ ਦੁਕਾਨ ਕਿਰਾਏ 'ਤੇ ਲੈ ਲਈ। ਅਹਿਮਦ ਨੇ ਆਪਣਾ ਸਮਾਨ ਦੁਕਾਨ ਵਿੱਚ ਸਜਾਇਆ ਤੇ ਕਾਰੋਬਾਰ ਸ਼ੁਰੂ ਕੀਤਾ। ਉਹ ਹਮੇਸ਼ਾ ਸੱਚ ਬੋਲਦਾ ਸੀ ਅਤੇ ਕਦੇ ਕਿਸੇ ਤੋਂ ਜ਼ਿਆਦਾ ਪੈਸੇ ਨਹੀਂ ਲੈਂਦਾ ਸੀ। ਉਸ ਦੀ ਇਮਾਨਦਾਰੀ ਦੀ ਵਜ੍ਹਾ ਨਾਲ ਜਲਦੀ ਹੀ ਉਸ ਦੀ ਦੁਕਾਨ ਮਸ਼ਹੂਰ ਹੋ ਗਈ। ਲੋਕ ਉਸ ਨੂੰ ਪਸੰਦ ਕਰਦੇ ਸਨ ਅਤੇ ਉਸ ਦੀ ਤਾਰੀਫ਼ ਕਰਦੇ ਸਨ। ਇੱਕ ਦਿਨ ਬਾਦਸ਼ਾਹ ਹਾਰੂਨ ਅਲ ਰਸ਼ੀਦ ਨੇ ਆਪਣਾ ਭੇਸ ਬਦਲ ਕੇ ਸ਼ਹਿਰ ਦਾ ਦੌਰਾ ਕਰਨ ਦਾ ਫੈਸਲਾ ਕੀਤਾ। ਉਹ ਅਕਸਰ ਅਜਿਹਾ ਕਰਦਾ ਸੀ ਤਾਂ ਕਿ ਲੋਕਾਂ ਦੀ ਅਸਲੀ ਹਾਲਤ ਜਾਣ ਸਕੇ। ਉਹ ਆਪਣੇ ਵਜ਼ੀਰ ਜਾਫ਼ਰ ਨਾਲ ਬਾਜ਼ਾਰ ਵਿੱਚ ਆਇਆ। ਜਦੋਂ ਉਹ ਘੁੰਮ ਰਹੇ ਸਨ ਤਾਂ ਉਹਨਾਂ ਦੀ ਨਜ਼ਰ ਅਹਿਮਦ ਦੀ ਦੁਕਾਨ 'ਤੇ ਪਈ। ਬਾਦਸ਼ਾਹ ਨੇ ਦੇਖਿਆ ਕਿ ਅਹਿਮਦ ਇੱਕ ਗਰੀਬ ਆਦਮੀ ਨੂੰ ਘੱਟ ਕੀਮਤ 'ਤੇ ਸਮਾਨ ਦੇ ਰਿਹਾ ਹੈ। ਉਸ ਦੀ ਇਮਾਨਦਾਰੀ ਤੋਂ ਬਾਦਸ਼ਾਹ ਬਹੁਤ ਪ੍ਰਭਾਵਿਤ ਹੋਇਆ। ਉਹ ਅਹਿਮਦ ਦੀ ਦੁਕਾਨ 'ਤੇ ਗਿਆ ਅਤੇ ਕੁਝ ਸਮਾਨ ਖਰੀਦਣਾ ਚਾਹਿਆ।
ਅਹਿਮਦ ਨੇ ਉਸ ਨੂੰ ਪਛਾਣਿਆ ਨਹੀਂ ਅਤੇ ਆਮ ਗ੍ਰਾਹਕ ਦੀ ਤਰ੍ਹਾਂ ਸਲੂਕ ਕੀਤਾ। ਬਾਦਸ਼ਾਹ ਨੇ ਅਹਿਮਦ ਤੋਂ ਪੁੱਛਿਆ, "ਤੂੰ ਕਿੱਥੋਂ ਆਇਆ ਹੈ ਅਤੇ ਇੱਥੇ ਕਿਉਂ ਆਇਆ ਹੈ?" ਅਹਿਮਦ ਨੇ ਜਵਾਬ ਦਿੱਤਾ, "ਮੈਂ ਇੱਕ ਛੋਟੇ ਜਿਹੇ ਪਿੰਡ ਤੋਂ ਆਇਆ ਹਾਂ। ਮੈਂ ਆਪਣੀ ਮਿਹਨਤ ਦੀ ਕਮਾਈ ਕਰਨਾ ਚਾਹੁੰਦਾ ਹਾਂ ਅਤੇ ਆਪਣੇ ਖਾਨਦਾਨ ਨੂੰ ਚੰਗੀ ਜ਼ਿੰਦਗੀ ਦੇਣਾ ਚਾਹੁੰਦਾ ਹਾਂ।" ਬਾਦਸ਼ਾਹ ਅਹਿਮਦ ਦੀਆਂ ਗੱਲਾਂ ਤੋਂ ਬਹੁਤ ਖੁਸ਼ ਹੋਇਆ। ਉਸਨੇ ਆਪਣੇ ਵਜ਼ੀਰ ਨੂੰ ਇਸ਼ਾਰਾ ਕੀਤਾ ਅਤੇ ਉੱਥੋਂ ਚਲਾ ਗਿਆ। ਅਗਲੇ ਦਿਨ ਬਾਦਸ਼ਾਹ ਦੇ ਸਿਪਾਹੀ ਅਹਿਮਦ ਨੂੰ ਦਰਬਾਰ ਵਿੱਚ ਲੈ ਗਏ। ਅਹਿਮਦ ਬਹੁਤ ਹੈਰਾਨ ਅਤੇ ਡਰ ਗਿਆ। ਉਸ ਨੂੰ ਸਮਝ ਨਹੀਂ ਆ ਰਿਹਾ ਸੀ ਕਿ ਬਾਦਸ਼ਾਹ ਨੇ ਉਸ ਨੂੰ ਕਿਉਂ ਬੁਲਾਇਆ ਹੈ। ਜਦੋਂ ਅਹਿਮਦ ਨੂੰ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ ਗਿਆ ਤਾਂ ਉਸ ਦੀ ਹੈਰਾਨੀ ਦਾ ਟਿਕਾਣਾ ਨਾ ਰਿਹਾ। ਉਹੀ ਵਿਅਕਤੀ ਜੋ ਕੱਲ੍ਹ ਉਸ ਦੀ ਦੁਕਾਨ 'ਤੇ ਆਇਆ ਸੀ, ਹੁਣ ਸਹੀ ਲਿਬਾ ਸ਼ਾਹੀ ਲਿਬਾਸ ਵਿੱਚ ਤਖ਼ਤ 'ਤੇ ਬੈਠਾ ਸੀ। ਅਹਿਮਦ ਨੇ ਝੁਕ ਕੇ ਸਲਾਮ ਕੀਤਾ ਤੇ ਕਿਹਾ, "ਜਹਾਂ ਪਨਾਹ, ਇਹ ਗਰੀਬ ਸੌਦਾਗਰ ਆਪ ਦੀ ਖਿਦਮਤ ਵਿੱਚ ਹਾਜ਼ਰ ਹੈ।" ਬਾਦਸ਼ਾਹ ਹਾਰੂਨ ਅਲ ਰਸ਼ੀਦ ਮੁਸਕਰਾਇਆ ਅਤੇ ਬੋਲਿਆ, "ਅਹਿਮਦ, ਮੈਂ ਤੁਹਾਡੀ ਇਮਾਨਦਾਰੀ ਤੋਂ ਬਹੁਤ ਪ੍ਰਭਾਵਿਤ ਹਾਂ। ਮੈਂ ਚਾਹੁੰਦਾ ਹਾਂ ਕਿ ਤੁਸੀਂ ਮੇਰੇ ਦਰਬਾਰ ਵਿੱਚ ਰਹੋ ਅਤੇ ਮੇਰੇ ਖਾਸ ਸਲਾਹਕਾਰ ਬਣੋ।" ਅਹਿਮਦ ਹੈਰਾਨ ਰਹਿ ਗਿਆ। ਉਹ ਇੱਕ ਆਮ ਸੌਦਾਗਰ ਸੀ, ਦਰਬਾਰ ਦੇ ਕੰਮਕਾਜ ਤੋਂ ਬਿਲਕੁਲ ਅਣਜਾਣ। ਅਹਿਮਦ ਨੇ ਅਦਬ ਨਾਲ ਕਿਹਾ, "ਜਹਾਂ ਪਨਾਹ, ਮੈਂ ਇੱਕ ਆਮ ਸੌਦਾਗਰ ਹਾਂ। ਮੈਨੂੰ ਦਰਬਾਰ ਦੇ ਅਸੂਲ ਅਤੇ ਰਸਮਾਂ ਨਹੀਂ ਪਤਾ। ਮੈਂ ਕਿਵੇਂ ਤੁਹਾਡਾ ਸਲਾਹਕਾਰ ਬਣ ਸਕਦਾ ਹਾਂ?" ਬਾਦਸ਼ਾਹ ਨੇ ਜਵਾਬ ਦਿੱਤਾ, "ਮੈਨੂੰ ਇਮਾਨਦਾਰ ਅਤੇ ਸੱਚੇ ਲੋਕਾਂ ਦੀ ਜ਼ਰੂਰਤ ਹੈ, ਨਾ ਕਿ ਚਾਪਲੂਸਾਂ ਦੀ।" ਬਾਦਸ਼ਾਹ ਨੇ ਅਹਿਮਦ ਨੂੰ ਕੀਮਤੀ ਸ਼ਾਹੀ ਪਹਿਰਾਵਾ ਦਿੱਤਾ ਅਤੇ ਇੱਕ ਖੂਬਸੂਰਤ ਮਹਿਲ ਵਿੱਚ ਰਹਿਣ ਦਾ ਇੰਤਜ਼ਾਮ ਕੀਤਾ। ਅਹਿਮਦ ਦਾ ਦਿਲ ਖੁਸ਼ੀ ਨਾਲ ਭਰ ਗਿਆ। ਉਸਨੇ ਅੱਲ੍ਹਾ ਦਾ ਸ਼ੁਕਰ ਅਦਾ ਕੀਤਾ ਅਤੇ ਸੋਚਿਆ ਕਿ ਅੱਲ੍ਹਾ ਨੇ ਉਸਦੀ ਇਮਾਨਦਾਰੀ ਦਾ ਇਨਾਮ ਦਿੱਤਾ ਹੈ। ਪਰ ਉਸਨੂੰ ਇਹ ਨਹੀਂ ਪਤਾ ਸੀ ਕਿ ਅੱਗੇ ਉਸਦੇ ਲਈ ਵੱਡਾ ਇਮਤਿਹਾਨ ਆਉਣ ਵਾਲਾ ਹੈ। ਦਰਬਾਰ ਵਿੱਚ ਕੁਝ ਲੋਕਾਂ ਨੂੰ ਅਹਿਮਦ ਦੀ ਤਰੱਕੀ ਪਸੰਦ ਨਹੀਂ ਆਈ। ਖਾਸ ਤੌਰ 'ਤੇ ਵਜ਼ੀਰੇ ਆਜ਼ਮ ਕਾਮਰਾਨ, ਜੋ ਹਮੇਸ਼ਾ ਤੋਂ ਬਾਦਸ਼ਾਹ ਦਾ ਕਰੀਬੀ ਸਲਾਹਕਾਰ ਸੀ। ਉਸਨੇ ਅਹਿਮਦ ਨੂੰ ਨੀਵਾਂ ਦਿਖਾਉਣ ਦੀ ਸਾਜ਼ਿਸ਼ ਰਚੀ। ਉਹ ਮੌਕੇ ਦੀ ਤਲਾਸ਼ ਵਿੱਚ ਸੀ ਤਾਂ ਕਿ ਅਹਿਮਦ ਦੀ ਇੱਜ਼ਤ ਨੂੰ ਨੁਕਸਾਨ ਪਹੁੰਚਾ ਸਕੇ। ਇੱਕ ਦਿਨ ਦਰਬਾਰ ਵਿੱਚ ਇੱਕ ਅਜੀਬ ਮਸਲਾ ਆਇਆ। ਦੋ ਵਪਾਰੀ ਇੱਕ ਹੀ ਕੀਮਤੀ ਹੀਰੇ ਦੇ ਮਾਲਕ ਹੋਣ ਦਾ ਦਾਅਵਾ ਕਰ ਰਹੇ ਸਨ। ਦੋਵਾਂ ਕੋਲ ਸਬੂਤ ਸਨ ਅਤੇ ਦੋਵੇਂ ਆਪਣੇ ਦਾਅਵੇ 'ਤੇ ਕਾਇਮ ਸਨ।
ਬਾਦਸ਼ਾਹ ਨੇ ਇਹ ਮਾਮਲਾ ਅਹਿਮਦ ਦੇ ਹਵਾਲੇ ਕਰ ਦਿੱਤਾ ਤਾਂ ਕਿ ਉਹ ਇਸ ਨੂੰ ਹੱਲ ਕਰੇ। ਵਜ਼ੀਰ ਕਾਮਰਾਨ ਬਹੁਤ ਖੁਸ਼ ਹੋਇਆ। ਉਸ ਨੂੰ ਲੱਗਿਆ ਕਿ ਅਹਿਮਦ ਇਸ ਮੁਸ਼ਕਲ ਮਾਮਲੇ ਨੂੰ ਹੱਲ ਨਹੀਂ ਕਰ ਸਕੇਗਾ। ਅਹਿਮਦ ਨੇ ਦੋਵਾਂ ਵਪਾਰੀਆਂ ਦੀਆਂ ਗੱਲਾਂ ਗੌਰ ਨਾਲ ਸੁਣੀਆਂ ਤੇ ਹੀਰੇ ਨੂੰ ਦੇਖਿਆ। ਫਿਰ ਉਸਨੇ ਬਾਦਸ਼ਾਹ ਤੋਂ ਇੱਕ ਦਿਨ ਦੀ ਮੋਹਲਤ ਮੰਗੀ। ਬਾਦਸ਼ਾਹ ਨੇ ਮੋਹਲਤ ਦੇ ਦਿੱਤੀ। ਅਹਿਮਦ ਨੇ ਪੂਰੀ ਰਾਤ ਅੱਲਾਹ ਤੋਂ ਦੁਆ ਕੀਤੀ ਕਿ ਉਹ ਉਸ ਨੂੰ ਸਮਝ ਬਖਸ਼ੇ। ਅਗਲੇ ਦਿਨ ਜਦੋਂ ਦਰਬਾਰ ਲੱਗਿਆ ਤਾਂ ਅਹਿਮਦ ਨੇ ਦੋਵਾਂ ਵਪਾਰੀਆਂ ਨੂੰ ਬੁਲਾਇਆ। ਉਸਨੇ ਇੱਕ ਵੱਡਾ ਪੱਥਰ ਮੰਗਵਾਇਆ ਅਤੇ ਕਿਹਾ, ਜੋ ਸੱਚਾ ਮਾਲਕ ਹੈ, ਉਹ ਆਪਣਾ ਹੀਰਾ ਇਸ ਪੱਥਰ ਤੇ ਮਾਰ ਕੇ ਤੋੜ ਦੇਵੇ। ਇਹ ਸੁਣ ਕੇ ਇੱਕ ਵਪਾਰੀ ਚੀਖਿਆ, ਨਹੀਂ, ਮੈਂ ਆਪਣੇ ਕੀਮਤੀ ਹੀਰੇ ਨੂੰ ਤੋੜ ਨਹੀਂ ਸਕਦਾ। ਦੂਜਾ ਵਪਾਰੀ ਤੁਰੰਤ ਹੀਰਾ ਲੈ ਕੇ ਪੱਥਰ ਵੱਲ ਵਧਿਆ। ਅਹਿਮਦ ਨੇ ਉਸ ਨੂੰ ਰੋਕਿਆ ਅਤੇ ਬਾਦਸ਼ਾਹ ਨੂੰ ਕਿਹਾ, ਜਹਾਂਪਨਾਹ, ਪਹਿਲਾ ਵਪਾਰੀ ਹੀ ਅਸਲੀ ਮਾਲਕ ਹੈ। ਅਸਲੀ ਮਾਲਕ ਆਪਣੀ ਚੀਜ਼ ਨੂੰ ਨੁਕਸਾਨ ਨਹੀਂ ਪਹੁੰਚਾਵੇਗਾ। ਬਾਦਸ਼ਾਹ ਅਹਿਮਦ ਦੀ ਅਕਲ ਤੋਂ ਬਹੁਤ ਖੁਸ਼ ਹੋਇਆ। ਉਸਨੇ ਦੂਜੇ ਵਪਾਰੀ ਨੂੰ ਸਜ਼ਾ ਦਿੱਤੀ ਅਤੇ ਪਹਿਲੇ ਨੂੰ ਹੀਰਾ ਵਾਪਸ ਕਰ ਦਿੱਤਾ। ਵਜ਼ੀਰ ਕਾਮਰਾਨ ਸ਼ਰਮਿੰਦਾ ਹੋ ਗਿਆ। ਅਹਿਮਦ ਦੀ ਇੱਜ਼ਤ ਦਰਬਾਰ ਵਿੱਚ ਹੋਰ ਵੱਧ ਗਈ, ਪਰ ਕਾਮਰਾਨ ਨੇ ਹਾਰ ਨਹੀਂ ਮੰਨੀ। ਉਸਨੇ ਅਹਿਮਦ ਦੇ ਖਿਲਾਫ ਨਵੀਂ ਸਾਜ਼ਿਸ਼ ਰਚਨੀ ਸ਼ੁਰੂ ਕਰ ਦਿੱਤੀ। ਕਾਮਰਾਨ ਨੇ ਆਪਣੇ ਕਰੀਬੀ ਸਾਥੀਆਂ ਨੂੰ ਬੁਲਾਇਆ। ਉਹਨਾਂ ਨੇ ਇਹ ਮਨਸੂਬਾ ਬਣਾਇਆ ਕਿ ਅਹਿਮਦ ਤੇ ਖਜ਼ਾਨੇ ਵਿੱਚੋਂ ਕੀਮਤੀ ਜਵਾਹਰਾਤ ਚੋਰੀ ਕਰਨ ਦਾ ਦੋਸ਼ ਲਗਾਇਆ ਜਾਵੇ। ਕਾਮਰਾਨ ਜਾਣਦਾ ਸੀ ਕਿ ਜੇਕਰ ਇਹ ਯੋਜਨਾ ਕਾਮਯਾਬ ਹੋ ਗਈ ਤਾਂ ਬਾਦਸ਼ਾਹ ਅਹਿਮਦ ਨੂੰ ਸਖਤ ਸਜ਼ਾ ਦੇਵੇਗਾ। ਅਗਲੇ ਦਿਨ ਕਾਮਰਾਨ ਨੇ ਬਾਦਸ਼ਾਹ ਦੇ ਸਾਹਮਣੇ ਸ਼ਿਕਾਇਤ ਕੀਤੀ, ਜਹਾਂਪਨਾਹ, ਸ਼ਾਹੀ ਖਜ਼ਾਨੇ ਤੋਂ ਕੁਝ ਕੀਮਤੀ ਜਵਾਹਰਾਤ ਗਾਇਬ ਹਨ। ਮੇਰੇ ਜਾਸੂਸਾਂ ਨੇ ਅਹਿਮਦ ਨੂੰ ਸ਼ੱਕ ਦੀ ਨਜ਼ਰ ਨਾਲ ਦੇਖਿਆ ਹੈ। ਬਾਦਸ਼ਾਹ ਹੈਰਾਨ ਹੋਇਆ। ਉਸ ਨੂੰ ਅਹਿਮਦ ਤੇ ਪੂਰਾ ਭਰੋਸਾ ਸੀ, ਪਰ ਇੰਨਾ ਸੰਗੀਨ ਇਲਜ਼ਾਮ ਨਜ਼ਰ-ਅੰਦਾਜ਼ ਨਹੀਂ ਕੀਤਾ ਜਾ ਸਕਦਾ ਸੀ। ਬਾਦਸ਼ਾਹ ਨੇ ਅਹਿਮਦ ਨੂੰ ਬੁਲਾਇਆ ਤੇ ਸਖਤੀ ਨਾਲ ਪੁੱਛਿਆ, ਕੀ ਤੁਸਾਂ ਖਜ਼ਾਨੇ ਵਿੱਚੋਂ ਕੁਝ ਲਿਆ ਹੈ? ਅਹਿਮਦ ਨੇ ਇਤਮੀਨਾਨ ਨਾਲ ਜਵਾਬ ਦਿੱਤਾ, ਜਹਾਂਪਨਾਹ, ਮੈਂ ਆਪ ਦੀ ਅਮਾਨਤ ਵਿੱਚ ਕਦੇ ਖਿਆਨਤ ਨਹੀਂ ਕੀਤੀ। ਅੱਲਾ ਮੇਰਾ ਗਵਾਹ ਹੈ ਕਿ ਮੈਂ ਬੇਗੁਨਾਹ ਹਾਂ। ਤੁਸੀਂ ਤਹਿਕੀਕਾਤ ਕਰਵਾਓ। ਬਾਦਸ਼ਾਹ ਨੇ ਅਹਿਮਦ ਦੀਆਂ ਅੱਖਾਂ ਵਿੱਚ ਸੱਚਾਈ ਦੇਖੀ, ਪਰ ਇਨਸਾਫ ਲਈ ਜਾਂਚ ਦਾ ਹੁਕਮ ਦਿੱਤਾ। ਕਾਮਰਾਨ ਬਹੁਤ ਖੁਸ਼ ਸੀ। ਉਸਨੇ ਅਹਿਮਦ ਦੇ ਮਹਿਲ ਦੀ ਤਲਾਸ਼ੀ ਲੈਣ ਦਾ ਇੰਤਜ਼ਾਮ ਕੀਤਾ। ਅਹਿਮਦ ਪਰੇਸ਼ਾਨ ਨਾ ਹੋਇਆ, ਉਸਨੇ ਅੱਲਾ ਤੇ ਭਰੋਸਾ ਕੀਤਾ। ਜਦੋਂ ਸਿਪਾਹੀਆਂ ਨੇ ਅਹਿਮਦ ਦੇ ਕਮਰੇ ਦੀ ਤਲਾਸ਼ੀ ਲਈ ਤਾਂ ਉਹਨਾਂ ਨੂੰ ਇੱਕ ਖੁਫੀਆ ਜਗ੍ਹਾ ਤੋਂ ਉਹੀ ਗਾਇਬ ਜਵਾਹਰਾਤ ਮਿਲ ਗਏ। ਅਹਿਮਦ ਹੈਰਾਨ ਰਹਿ ਗਿਆ। ਉਸ ਨੂੰ ਸਮਝ ਆ ਗਿਆ ਕਿ ਇਹ ਸਾਜ਼ਿਸ਼ ਹੈ, ਪਰ ਉਸ ਦੇ ਕੋਲ ਕੋਈ ਸਬੂਤ ਨਹੀਂ ਸੀ। ਅਹਿਮਦ ਨੂੰ ਗ੍ਰਿਫਤਾਰ ਕਰ ਲਿਆ ਗਿਆ।
ਬਾਦਸ਼ਾਹ ਨੂੰ ਬਹੁਤ ਦੁੱਖ ਹੋਇਆ। ਸਬੂਤ ਖਿਲਾਫ਼ ਹੋਣ ਕਰਕੇ ਬਾਦਸ਼ਾਹ ਨੇ ਕਿਹਾ, ਮੈਨੂੰ ਅਫ਼ਸੋਸ ਹੈ ਅਹਿਮਦ, ਪਰ ਤੈਨੂੰ ਸਜ਼ਾ ਮਿਲਣੀ ਚਾਹੀਦੀ ਹੈ। ਅਹਿਮਦ ਨੇ ਕਿਹਾ, ਜਹਾਂਪਨਾਹ, ਮੈਂ ਬੇਗੁਨਾਹ ਹਾਂ। ਅੱਲ੍ਹਾ ਮੇਰੀ ਮਦਦ ਕਰੇਗਾ। ਮੈਨੂੰ ਇੱਕ ਮੌਕਾ ਦਿਓ। ਬਾਦਸ਼ਾਹ ਨੇ ਅਹਿਮਦ ਨੂੰ ਤਿੰਨ ਦਿਨ ਦੀ ਮੋਹਲਤ ਦਿੱਤੀ। ਅਹਿਮਦ ਨੇ ਆਪਣੀ ਅਕਲ ਲਗਾਈ। ਉਸ ਨੇ ਆਪਣੇ ਨੌਕਰਾਂ ਤੋਂ ਪੁੱਛ-ਗਿੱਛ ਕੀਤੀ, ਪਰ ਨੌਕਰ ਨੇ ਦੱਸਿਆ ਕਿ ਉਸ ਨੇ ਕਾਮਰਾਨ ਦੇ ਆਦਮੀਆਂ ਨੂੰ ਮਹਿਲ ਦੇ ਆਲੇ-ਦੁਆਲੇ ਘੁੰਮਦੇ ਦੇਖਿਆ ਸੀ। ਅਹਿਮਦ ਨੇ ਇੱਕ ਚਾਲ ਚੱਲੀ। ਉਸ ਨੇ ਸ਼ਹਿਰ ਦੇ ਮਸ਼ਹੂਰ ਸੁਨਿਆਰੇ ਨੂੰ ਬੁਲਾਇਆ ਤੇ ਪੁੱਛਿਆ ਕਿ ਕੀ ਹਾਲ ਹੀ ਵਿੱਚ ਕਿਸੇ ਨੇ ਉਸ ਕੋਲੋਂ ਸ਼ਾਹੀ ਨਿਸ਼ਾਨ ਵਾਲੇ ਜਵਾਹਰਾਤ ਦੀ ਨਕਲ ਬਣਵਾਈ ਸੀ। ਸੁਨਿਆਰੇ ਨੇ ਦੱਸਿਆ, ਹਾਂ, ਵਜ਼ੀਰੇ ਆਜ਼ਮ ਕਾਮਰਾਨ ਦੇ ਆਦਮੀ ਆਏ ਸਨ। ਉਹਨਾਂ ਨੇ ਬਹੁਤ ਜਲਦੀ ਵਿੱਚ ਇਹ ਕੰਮ ਕਰਵਾਇਆ ਸੀ। ਅਹਿਮਦ ਨੇ ਸੁਨਿਆਰੇ ਨੂੰ ਬਾਦਸ਼ਾਹ ਦੇ ਸਾਹਮਣੇ ਪੇਸ਼ ਕੀਤਾ। ਸੁਨਿਆਰੇ ਨੇ ਸਭ ਕੁਝ ਦੱਸ ਦਿੱਤਾ। ਬਾਦਸ਼ਾਹ ਗੁੱਸੇ ਨਾਲ ਲਾਲ ਹੋ ਗਏ। ਉਸਨੇ ਤੁਰੰਤ ਕਾਮਰਾਨ ਨੂੰ ਬੁਲਾਇਆ। ਕਾਮਰਾਨ ਡਰ ਗਿਆ ਅਤੇ ਉਸਨੇ ਆਪਣਾ ਜੁਰਮ ਕਬੂਲ ਕਰ ਲਿਆ। ਬਾਦਸ਼ਾਹ ਨੇ ਕਾਮਰਾਨ ਨੂੰ ਕੈਦ ਕਰਨ ਦਾ ਹੁਕਮ ਦਿੱਤਾ ਅਤੇ ਅਹਿਮਦ ਤੋਂ ਮਾਫ਼ੀ ਮੰਗੀ। ਬਾਦਸ਼ਾਹ ਨੇ ਅਹਿਮਦ ਨੂੰ ਕਿਹਾ, ਤੁਸਾਂ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਕਿ ਤੁਸੀਂ ਸੱਚੇ ਅਤੇ ਵਫ਼ਾਦਾਰ ਹੋ। ਮੈਂ ਤੁਹਾਨੂੰ ਵਜ਼ੀਰੇ ਆਜ਼ਮ ਬਣਾਉਣਾ ਚਾਹੁੰਦਾ ਹਾਂ। ਅਹਿਮਦ ਵਜ਼ੀਰੇ ਆਜ਼ਮ ਬਣ ਗਿਆ ਅਤੇ ਬਹੁਤ ਮਿਹਨਤ ਨਾਲ ਕੰਮ ਕਰਨ ਲੱਗਾ। ਉਸਨੇ ਜਨਤਾ ਦੀ ਭਲਾਈ ਲਈ ਕਈ ਸੁਧਾਰ ਕੀਤੇ, ਗਰੀਬਾਂ ਨੂੰ ਰਾਸ਼ਨ ਦੇਣ ਦਾ ਇੰਤਜ਼ਾਮ ਕੀਤਾ, ਨਵੇਂ ਮਦਰਸੇ ਖੋਲ੍ਹੇ ਅਤੇ ਵਪਾਰੀਆਂ ਲਈ ਇਨਸਾਫ਼ੀ ਕਾਨੂੰਨ ਬਣਾਏ। ਪਰ ਕਾਮਰਾਨ ਦੇ ਕੁਝ ਸਾਥੀ ਅਜੇ ਵੀ ਦਰਬਾਰ ਵਿੱਚ ਮੌਜੂਦ ਸਨ, ਜੋ ਅਹਿਮਦ ਤੋਂ ਸੜਦੇ ਸਨ। ਇੱਕ ਦਿਨ ਗੁਆਂਢੀ ਮੁਲਕ ਦੇ ਰਾਜਦੂਤ Baghdad ਆਏ। ਉਹ ਇੱਕ ਖਾਸ ਪੇਸ਼ਕਸ਼ ਲੈ ਕੇ ਆਏ ਸਨ। ਉਹਨਾਂ ਨੇ ਬਾਦਸ਼ਾਹ ਨੂੰ ਇੱਕ ਬਹੁਤ ਕੀਮਤੀ ਸ਼ੀਸ਼ੇ ਦਾ ਜਾਰ ਦਿੱਤਾ, ਜਿਸ ਵਿੱਚ ਇੱਕ ਅਜੀਬ ਜਿਹਾ ਪਾਣੀ ਸੀ। ਰਾਜਦੂਤ ਨੇ ਕਿਹਾ ਕਿ ਇਹ ਪਾਣੀ ਮੁਰਝਾਏ ਹੋਏ ਪੌਦਿਆਂ ਨੂੰ ਫਿਰ ਤੋਂ ਜਿੰਦਾ ਕਰ ਸਕਦਾ ਹੈ। ਬਾਦਸ਼ਾਹ ਨੇ ਉਹ ਜਾਰ ਅਹਿਮਦ ਦੇ ਹਵਾਲੇ ਕਰ ਦਿੱਤਾ। ਅਹਿਮਦ ਨੇ ਉਸ ਨੂੰ ਸੰਭਾਲ ਕੇ ਰੱਖ ਲਿਆ। ਕਾਮਰਾਨ ਦੇ ਸਾਥੀਆਂ ਨੂੰ ਮੌਕਾ ਮਿਲ ਗਿਆ। ਉਹ ਰਾਤ ਨੂੰ ਚੋਰੀ ਛਿਪੇ ਅਹਿਮਦ ਦੇ ਮਹਿਲ ਵਿੱਚ ਵੜ ਗਏ ਅਤੇ ਜਾਰ ਵਿੱਚ ਜ਼ਹਿਰ ਮਿਲਾ ਦਿੱਤਾ। ਉਹਨਾਂ ਦਾ ਮਕਸਦ ਸੀ ਕਿ ਜਦੋਂ ਬਾਦਸ਼ਾਹ ਇਸ ਪਾਣੀ ਨੂੰ ਇਸਤੇਮਾਲ ਕਰੇਗਾ ਤਾਂ ਉਹ ਬਿਮਾਰ ਪੈ ਜਾਵੇਗਾ ਅਤੇ ਇਲਜ਼ਾਮ ਅਹਿਮਦ ਤੇ ਲੱਗੇਗਾ। ਅਗਲੇ ਦਿਨ ਬਾਦਸ਼ਾਹ ਨੇ ਸਭ ਦੇ ਸਾਹਮਣੇ ਅਹਿਮਦ ਨੂੰ ਕਿਹਾ, ਇਸ ਪਾਣੀ ਦਾ ਕਮਾਲ ਸਭ ਨੂੰ ਦਿਖਾਓ। ਅਹਿਮਦ ਨੇ ਇੱਕ ਮਰਿਆ ਹੋਇਆ ਪੌਦਾ ਮੰਗਵਾਇਆ ਤੇ ਉਸ 'ਤੇ ਪਾਣੀ ਪਾਉਣ ਹੀ ਵਾਲਾ ਸੀ ਕਿ ਅਚਾਨਕ ਉਸ ਨੂੰ ਜਾਰ ਵਿੱਚੋਂ ਇੱਕ ਅਜੀਬ ਜਿਹੀ ਬਦਬੂ ਆਈ। ਉਹ ਤੁਰੰਤ ਸਮਝ ਗਿਆ ਕਿ ਕੁਝ ਗੜਬੜ ਹੈ।
ਅਹਿਮਦ ਨੇ ਬਾਦਸ਼ਾਹ ਤੋਂ ਇਜਾਜ਼ਤ ਲੈ ਕੇ ਉਸ ਪਾਣੀ ਨੂੰ ਕੋਲ ਬੈਠੇ ਇੱਕ ਕੁੱਤੇ ਨੂੰ ਦਿੱਤਾ। ਕੁੱਤਾ ਤੁਰੰਤ ਬਿਮਾਰ ਹੋ ਗਿਆ। ਦਰਬਾਰ ਵਿੱਚ ਹਲਚਲ ਮਚ ਗਈ। ਅਹਿਮਦ ਨੇ ਤਿੰਨ ਦਿਨਾਂ ਵਿੱਚ ਆਪਣੀ ਚਤੁਰਾਈ ਨਾਲ ਅਸਲੀ ਗੁਨਾਹਗਾਰਾਂ ਨੂੰ ਫੜ ਲਿਆ, ਜਿਨ੍ਹਾਂ ਨੇ ਆਪਸ ਵਿੱਚ ਲੜਦੇ ਹੋਏ ਸੱਚ ਉਗਲ ਦਿੱਤਾ ਸੀ। ਬਾਦਸ਼ਾਹ ਨੇ ਉਹਨਾਂ ਸਭ ਨੂੰ ਸਖਤ ਸਜ਼ਾ ਦਿੱਤੀ ਅਤੇ ਅਹਿਮਦ ਦਾ ਸ਼ੁਕਰੀਆ ਅਦਾ ਕੀਤਾ। ਸਾਲ ਬੀਤ ਗਏ। ਅਹਿਮਦ ਦੀ ਸ਼ੋਹਰਤ ਪੂਰੇ ਮੁਲਕ ਵਿੱਚ ਫੈਲ ਗਈ। ਇੱਕ ਵਾਰ ਮੁਲਕ ਵਿੱਚ ਕਾਲ ਪੈ ਗਿਆ। ਬਾਰਿਸ਼ ਨਾ ਹੋਣ ਕਰਕੇ ਫਸਲਾਂ ਤਬਾਹ ਹੋ ਗਈਆਂ। ਅਹਿਮਦ ਨੇ ਸ਼ਾਹੀ ਖਜ਼ਾਨੇ ਵਿੱਚੋਂ ਗਰੀਬਾਂ ਦੀ ਮਦਦ ਕੀਤੀ, ਪਰ ਸੋਕਾ ਵੱਧਦਾ ਗਿਆ ਅਤੇ ਗਵਾਂਢੀ ਮੁਲਕਾਂ ਨੇ ਵੀ ਅਨਾਜ ਦੇਣ ਤੋਂ ਇਨਕਾਰ ਕਰ ਦਿੱਤਾ। ਇੱਕ ਰਾਤ ਅਹਿਮਦ ਨੂੰ ਸੁਪਨੇ ਵਿੱਚ ਇੱਕ ਬਜ਼ੁਰਗ ਨਜ਼ਰ ਆਏ। ਉਹਨਾਂ ਨੇ ਕਿਹਾ, "ਅਹਿਮਦ, ਤੂੰ ਮੁਲਕ ਦੇ ਪੂਰਬੀ ਹਿੱਸੇ ਵਿੱਚ ਜਾ। ਉੱਥੇ ਇੱਕ ਪੁਰਾਣਾ ਖੂਹ ਹੈ, ਜਿਸ ਵਿੱਚ ਪਾਣੀ ਮੌਜੂਦ ਹੈ। ਉਹ ਖੂਹ ਨੂੰ ਫਿਰ ਤੋਂ ਪਟਵਾਓ।" ਅਹਿਮਦ ਨੇ ਸਵੇਰੇ ਉੱਠ ਕੇ ਬਾਦਸ਼ਾਹ ਨੂੰ ਸੁਪਨਾ ਸੁਣਾਇਆ। ਖੁਦਾਈ ਕਰਨ 'ਤੇ ਸੱਚਮੁੱਚ ਉੱਥੇ ਪਾਣੀ ਨਿਕਲ ਆਇਆ। ਇਹ ਪਾਣੀ ਆਮ ਨਹੀਂ ਸੀ। ਜਦੋਂ ਇਸ ਪਾਣੀ ਨਾਲ ਖੇਤ ਸਿੰਚੇ ਗਏ, ਤਾਂ ਕੁਝ ਹੀ ਦਿਨਾਂ ਵਿੱਚ ਫਸਲਾਂ ਉੱਗ ਆਈਆਂ। ਲੋਕਾਂ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਬਾਦਸ਼ਾਹ ਨੇ ਅਹਿਮਦ ਨੂੰ ਸੋਨੇ ਦਾ ਤਾਜ ਦੇਣ ਦੀ ਪੇਸ਼ਕਸ਼ ਕੀਤੀ, ਪਰ ਅਹਿਮਦ ਨੇ ਮੁਸਕਰਾ ਕੇ ਇਨਕਾਰ ਕਰ ਦਿੱਤਾ ਅਤੇ ਕਿਹਾ, "ਮੇਰੀ ਸਭ ਤੋਂ ਵੱਡੀ ਦੌਲਤ ਲੋਕਾਂ ਦੀਆਂ ਦੁਆਵਾਂ ਹਨ।" ਕਈ ਸਾਲ ਗੁਜ਼ਰ ਗਏ। ਬਾਦਸ਼ਾਹ ਬੁੱਢੇ ਹੋ ਗਏ। ਉਹਨਾਂ ਨੇ ਆਪਣਾ ਉੱਤਰਾਧਿਕਾਰੀ ਚੁਣਨਾ ਸੀ। ਉਹਨਾਂ ਦੇ ਦੋ ਬੇਟੇ ਸਨ, ਸ਼ਹਿਜ਼ਾਦਾ ਅਕਬਰ, ਤਾਕਤਵਰ ਅਤੇ ਜੰਗਜੂ, ਅਤੇ ਸ਼ਹਿਜ਼ਾਦਾ ਅਸਗਰ, ਨਰਮ ਦਿਲ ਅਤੇ ਆਦਿਲ। ਅਹਿਮਦ ਨੇ ਦੋਵਾਂ ਦੀ ਅਜ਼ਮਾਇਸ਼ ਕਰਨ ਲਈ ਉਹਨਾਂ ਨੂੰ ਇੱਕ ਝਗੜਾਲੂ ਬਸਤੀ ਦਾ ਇੰਤਜ਼ਾਮ ਸੌਂਪਿਆ। ਅਕਬਰ ਨੇ ਫੌਜ ਰਾਹੀਂ ਡਰਾ ਕੇ ਅਮਨ ਕਾਇਮ ਕੀਤਾ, ਜਦਕਿ ਅਸਗਰ ਨੇ ਲੋਕਾਂ ਦੀਆਂ ਗੱਲਾਂ ਸੁਣ ਕੇ ਮੁਹੱਬਤ ਨਾਲ ਇਨਸਾਫ਼ ਕੀਤਾ। ਅਹਿਮਦ ਦੇ ਮਸ਼ਵਰੇ 'ਤੇ ਬਾਦਸ਼ਾਹ ਨੇ ਅਸਗਰ ਨੂੰ ਤਖ਼ਤ ਦਾ ਵਾਰਿਸ ਚੁਣਿਆ। ਸ਼ਹਿਜ਼ਾਦਾ ਅਕਬਰ ਗੁੱਸੇ ਵਿੱਚ ਆ ਗਿਆ ਅਤੇ ਉਸਨੇ ਅਹਿਮਦ ਦੇ ਕਤਲ ਦੀ ਸਾਜ਼ਿਸ਼ ਰਚੀ, ਪਰ ਅਹਿਮਦ ਨੂੰ ਪਹਿਲਾਂ ਹੀ ਪਤਾ ਲੱਗ ਗਿਆ। ਉਸਨੇ ਅਕਬਰ ਨੂੰ ਸਜ਼ਾ ਦਿਵਾਉਣ ਦੀ ਬਜਾਏ ਪਿਆਰ ਨਾਲ ਸਮਝਾਇਆ ਕਿ ਅਸਲੀ ਹਾਕਮ ਉਹ ਹੁੰਦਾ ਹੈ ਜੋ ਲੋਕਾਂ ਦੇ ਦਿਲਾਂ 'ਤੇ ਰਾਜ ਕਰੇ। ਅਕਬਰ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ ਅਤੇ ਉਸਨੇ ਮਾਫ਼ੀ ਮੰਗੀ। ਬਾਦਸ਼ਾਹ ਨੇ ਅਸਗਰ ਨੂੰ ਤਖ਼ਤ ਦਾ ਵਾਰਿਸ ਅਤੇ ਅਕਬਰ ਨੂੰ ਫੌਜ ਦਾ ਮੁਖੀ ਬਣਾਇਆ। ਅਹਿਮਦ ਦੀ ਸਿਆਣਪ ਨੇ ਮੁਲਕ ਨੂੰ ਖਾਨਦਾਨੀ ਜੰਗ ਤੋਂ ਬਚਾ ਲਿਆ। ਦੋਸਤੋ, ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਮਾਨਦਾਰੀ ਸਭ ਤੋਂ ਵੱਡੀ ਦੌਲਤ ਹੈ। ਅਹਿਮਦ ਦੀ ਸੱਚਾਈ ਨੇ ਹੀ ਉਸ ਨੂੰ ਇੱਕ ਗਰੀਬ ਸੌਦਾਗਰ ਤੋਂ ਮੁਲਕ ਦਾ ਵਜ਼ੀਰੇ ਆਜ਼ਮ ਬਣਾ ਦਿੱਤਾ। ਸਿਆਣਪ ਦੀ ਤਾਕਤ। ਤਾਕਤਵਰ ਜਾਂ ਡਰ ਨਾਲੋਂ ਮੁਹੱਬਤ ਅਤੇ ਸਿਆਣਪ ਨਾਲ ਲੋਕਾਂ ਦੇ ਦਿਲਾਂ 'ਤੇ ਰਾਜ ਕਰਨਾ ਬਿਹਤਰ ਹੈ। ਸਬਰ ਦਾ ਫਲ। ਮੁਸ਼ਕਲ ਵੇਲੇ ਘਬਰਾਉਣ ਦੀ ਬਜਾਏ ਪਰਮਾਤਮਾ 'ਤੇ ਭਰੋਸਾ ਰੱਖ ਕੇ ਸਬਰ ਤੋਂ ਕੰਮ ਲੈਣਾ ਚਾਹੀਦਾ ਹੈ। ਬੁਰਾਈ ਦੀ ਹਾਰ। ਈਰਖਾ ਤੇ ਸਾਜ਼ਿਸ਼ ਕਰਨ ਵਾਲੇ ਲੋਕ ਅੰਤ ਵਿੱਚ ਖੁਦ ਹੀ ਆਪਣੀ ਪੁੱਟੀ ਹੋਈ ਖੱਡ ਵਿੱਚ ਡਿੱਗਦੇ ਹਨ। ਨੇਕ ਨੀਅਤ। ਜੇਕਰ ਤੁਹਾਡੀ ਨੀਅਤ ਸਾਫ਼ ਹੈ ਤਾਂ ਕੁਦਰਤ ਵੀ ਤੁਹਾਨੂੰ ਸੁਪਨਿਆਂ ਰਾਹੀਂ ਰਸਤਾ ਦਿਖਾਉਂਦੀ ਹੈ। ਤਾਂ ਦੋਸਤੋ, ਤੁਹਾਨੂੰ ਸਾਡੀ ਇਸ ਕਹਾਣੀ ਵਿੱਚੋਂ ਕੀ ਸਿੱਖਣ ਨੂੰ ਮਿਲਿਆ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਤੇ ਆਪਣੇ ਦੋਸਤਾਂ ਮਿੱਤਰਾਂ ਨਾਲ ਵੀ ਜ਼ਰੂਰ ਸ਼ੇਅਰ ਕਰਨਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।